ਤੁਸੀਂ ਦੇਖ ਰਹੇ ਹੋ ਵਰਲਡ ਪੰਜਾਬੀ ਟੀਵੀ ਤੇ ਮੈਂ ਹਾਂ ਮਨਪ੍ਰੀਤ ਚੱਕਰਵਾਲ।
है और इनको सबको मिठाई। मेरे तो आज दोनों हाथ भरे हुए हैं।
ਕਰੋ ਕਰੋ ਤੁਸੀਂ, ਹਾਂਜੀ।
ਜਿਹੜਾ ਹਦਾਇਤਾਂ ਦਿੱਤੀਆਂ ਗਈਆਂ ਕਿ ਜਿਹੜੇ ਯੂਨੀਵਰਸਿਟੀ ਹੈ, ਕਾਲਜ ਹੈ, ਉਹਨਾਂ ਦੇ ਵਿੱਚ ਜਿਹੜੇ ਬਰਗਰ, ਪੀਜ਼ੇ ਜਿਹੜੇ ਹੋਣ, ਉਹ ਨਹੀਂ ਵਰਤੋਂ ਕੀਤੇ ਜਾਣਗੇ। ਜੰਕ ਫੂਡ ਕਿਸੇ ਤਰ੍ਹਾਂ ਦਾ ਵੀ।
ਕਰੀ ਜਾਓ, ਕਰੀ ਜਾਓ ਤੁਸੀਂ।
ਅ, ਮੈਨੂੰ ਲੱਗਦਾ ਹੈ ਕਿ ਯੂਜੀਸੀ ਨੇ ਇਹ ਕਹਿ ਕੇ ਬਹੁਤ ਅੱਛਾ ਕਦਮ ਚੁੱਕਿਆ ਹੈ, ਅ, ਕਿਉਂਕਿ ਕੁਝ ਚੀਜ਼ਾਂ ਜਿਹੜੀਆਂ ਹੈ, ਜਦੋਂ ਅਸੀਂ ਐਜ਼ ਟੀਚਰਸ ਜਾਂ ਐਜ਼ ਪੇਰੈਂਟਸ ਬੱਚਿਆਂ ਦੇ ਨਾਲ ਸ਼ੇਅਰ ਕਰਦੇ ਹਾਂ ਤੇ ਸ਼ਾਇਦ ਉਹਦੇ ਉੱਤੇ ਇੰਨਾ ਅਸਰ ਨਹੀਂ ਹੁੰਦਾ, ਲੇਕਿਨ ਜਦੋਂ ਕੋਈ ਨੈਸ਼ਨਲ ਲੈਵਲ ਦੀ ਬਾਡੀ ਜਾਂ ਇੰਸਟੀਟਿਊਸ਼ਨ ਇਹਨਾਂ ਚੀਜ਼ਾਂ ਦੇ ਬਾਰੇ 'ਚ ਜ਼ਿਕਰ ਕਰਦੀ ਹੈ ਔਰ ਉਹਦੇ ਉੱਤੇ ਕੁਝ ਬੈਨ ਲਗਾ ਦਿੱਤੇ ਜਾਂਦੇ ਨੇ, ਤੇ ਨਿਸ਼ਚੇ ਹੀ ਇਹਦਾ ਬੱਚਿਆਂ ਦੇ ਉੱਤੇ ਬਹੁਤ ਅਸਰ ਹੁੰਦਾ ਹੈ। ਜਿੱਥੇ ਤੱਕ ਹੰਸਰਾਜ ਮਹਿਲਾ ਮਹਾਵਿਦਿਆਲੇ ਦੀ ਗੱਲ ਹੈ, ਇਹ ਇੰਸਟੀਟਿਊਸ਼ਨ ਇਹੋ ਜਿਹਾ ਹੈ ਕਿ ਜਿਹੜਾ ਹਰ ਇਹੋ ਜਿਹੀ ਚੀਜ਼ ਨੂੰ ਇੰਪਲੀਮੈਂਟ ਕਰਨ ਲਈ ਪਹਿਲ ਕਰਦਾ ਹੈ। ਅਸੀਂ ਆਲਰੇਡੀ ਆਪਣੇ ਕੈਂਪਸ ਦੇ ਵਿੱਚ, ਕਿਉਂਕਿ ਸਾਡੇ ਕੋਲ ਕੈਂਟੀਨ ਵੀ ਹੈ, ਸਾਡੇ ਕੋਲ ਹੋਸਟਲਸ ਕਰਕੇ ਮੈਸ ਵੀ ਹੈ, ਅਸੀਂ ਪਹਿਲਾਂ ਹੀ ਇਹਦੇ ਬਾਰੇ 'ਚ ਪਹਿਲ ਕਰ ਚੁੱਕੇ ਹਾਂ। ਅਸੀਂ ਜਿੰਨੇ ਵੀ ਜੰਕ ਫੂਡ ਦੀਆਂ ਆਈਟਮਸ ਨੇ, ਚਾਹੇ ਉਹ ਬਰਗਰਸ ਨੇ, ਚਾਹੇ ਉਹ ਪਿਜ਼ਾ ਨੇ, ਚਾਹੇ ਉਹ ਕੋਲਡ ਡਰਿੰਕਸ ਨੇ, ਬੱਚਿਆਂ ਨੂੰ ਸਮੇਂ-ਸਮੇਂ ਦੇ ਉੱਤੇ ਇਹਦੇ ਬਾਰੇ 'ਚ ਜਾਗਰੂਕ ਕਰਦੇ ਰਹਿੰਦੇ ਹਾਂ। ਸਾਡੇ।
ਸੈਮੀਨਾਰਸ ਲੱਗਦੇ ਰਹਿੰਦੇ ਨੇ। ਔਰ ਮੈਨੂੰ ਇਹ ਦੱਸਣ ਦੇ ਵਿੱਚ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਹ ਇੱਕ ਪਾਇਨੀਅਰ ਇੰਸਟੀਟਿਊਸ਼ਨ ਹੈ ਜਿੱਥੇ ਕਿ ਮਿਲਟਸ ਨੂੰ ਧਿਆਨ 'ਚ ਰੱਖਦੇ ਹੋਏ ਅਲੱਗ-ਅਲੱਗ ਵਰਕਸ਼ਾਪਸ ਕੀਤੀਆਂ ਜਾਂਦੀਆਂ ਨੇ। ਸਾਡੀ ਆਪਣੀ ਐਲੂਮਨਾਈ ਹੈ ਜਿਹੜੀ ਕਿ ਐਚ ਐਮ ਵੀ ਦਾ ਜਿਹੜਾ ਸਟਾਰਟਅਪ ਹੈ ਜ਼ਾਇਕਾ, ਉਹਦੇ ਅੰਡਰ ਮਿਲਟਸ ਦੇ ਨਾਲ ਬਣਨ ਵਾਲੀਆਂ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਕਿਸ ਤਰ੍ਹਾਂ ਅਸੀਂ ਆਪਣੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਵਰਤ ਸਕਦੇ ਹਾਂ, ਉਹਦੇ ਬਾਰੇ 'ਚ ਜਾਣਕਾਰੀ ਦਿੰਦੀ ਰਹਿੰਦੀ ਹੈ। ਤੁਸੀਂ ਦੇਖਿਆ ਹੋਵੇਗਾ ਕਿ ਇੱਕ ਜੂਸ ਬਾਰ ਜਿਹੜੀ ਹੈ ਉਹ ਅਸੀਂ ਕਾਲਜ ਦੇ ਵਿੱਚ ਐਸਟੈਬਲਿਸ਼ ਕੀਤੀ ਹੋਈ ਹੈ ਤਾਂ ਕਿ ਅਸੀਂ ਕੋਲਡ ਡਰਿੰਕਸ ਨੂੰ ਔਰ ਬਾਕੀ ਇਹੋ ਜਿਹੀਆਂ ਡਰਿੰਕਸ ਨੂੰ ਬੱਚਿਆਂ ਨੂੰ ਮਨਾ ਕਰ ਸਕੀਏ। ਜੇ ਕੋਈ ਅਸੀਂ ਮਿਲਟਸ ਦੇ ਥਰੂ ਹੀ ਬਰਗਰ ਦੀ ਸ਼ੇਪ ਵਰਗਾ ਬਰਗਰ ਬਣਾ ਦਿੰਦੇ ਹਾਂ ਤਾਂ ਕਿ ਬੱਚਿਆਂ ਨੂੰ ਸ਼ੁਰੂ ਦੇ ਵਿੱਚ ਇਹ ਸੈਟਿਸਫੈਕਸ਼ਨ ਰਹਿੰਦੀ ਹੈ ਕਿ ਹਾਂ ਜੀ, ਮੈਂ ਬਰਗਰ ਹੀ ਖਾ ਲਿਆ, ਲੇਕਿਨ ਉਹਦਾ ਜਿਹੜਾ ਕੰਟੈਂਟ ਹੈ ਉਹ ਮੈਦਾ ਨਾ ਹੋ ਕੇ ਉਹ ਮਿਲਟਸ ਦਾ ਉਹਦਾ ਜਿਹੜਾ ਕੰਟੈਂਟ ਹੈ ਉਹ ਹੁੰਦਾ ਹੈ, ਜਿਹਨੂੰ ਕਿ ਸਾਡੇ ਕਾਲਜ ਦੇ ਵਿੱਚ ਬੜਾ ਹੁਲਾਰਾ ਮਿਲਿਆ ਹੈ ਔਰ ਬੱਚਿਆਂ ਨੇ ਇਸ ਚੀਜ਼ ਨੂੰ ਬੜਾ ਪਸੰਦ ਕੀਤਾ ਹੈ। ਇਹਦੇ ਨਾਲ ਹੀ ਜਿਹੜੀ ਗੱਲ ਮੈਂ ਇੱਕ ਹੋਰ ਕਹਿਣਾ ਚਾਹਾਂਗੀ ਕਿ ਸਾਡੇ ਆਪਣੇ ਕੈਂਪਸ ਦੇ ਵਿੱਚ ਇੱਕ ਔਰਗੈਨਿਕ ਫਾਰਮ ਹੈ ਜਿੱਥੇ ਕਿ ਸਬਜ਼ੀਆਂ ਔਰ ਫਲ ਜਿਹੜੇ ਹੈ ਉਹ ਉਗਾਏ ਜਾਂਦੇ ਨੇ। ਸਮੇਂ-ਸਮੇਂ ਦੇ ਉੱਤੇ ਉਹਨਾਂ ਦੀ ਸੇਲ ਵੀ ਕੀਤੀ ਜਾਂਦੀ ਹੈ, ਲੇਕਿਨ ਸਾਡੀ ਪ੍ਰਾਇਓਰਿਟੀ ਇਹ ਹੁੰਦੀ ਹੈ ਕਿ ਅਸੀਂ ਪਹਿਲਾਂ ਉਹਦੀ ਜਿਹੜੀ ਪੈਦਾਵਾਰ ਹੈ ਉਹ ਆਪਣੀ ਮੈਸ ਦੇ ਵਿੱਚ ਇਸਤੇਮਾਲ ਕਰ ਸਕੀਏ ਔਰ ਫਿਰ ਉਸ ਤੋਂ ਬਾਅਦ ਜੇ ਕੋਈ ਸਬਜ਼ੀ ਜਾਂ ਫਰੂਟ ਇਹੋ ਜਿਹਾ ਸਾਡੇ ਕੋਲ ਬਚ ਜਾਂਦਾ ਹੈ ਜਿਹਨੂੰ ਅਸੀਂ ਸੇਲ ਕਰ ਸਕੀਏ, ਤੇ ਅਸੀਂ ਆਪਣੀ ਫੈਕਲਟੀ ਲਈ ਉਹ ਸੇਲ ਵੀ ਕਰਦੇ ਹਾਂ। ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਇੱਥੇ ਅੱਜ ਕੱਲ੍ਹ ਅੰਬਾਂ ਦਾ ਮੌਸਮ ਹੈ। ਜਿੰਨੇ ਅੰਬ ਜਾਂ ਜਿੰਨਾ ਸਭ ਕੁਝ ਫਰੂਟ ਉਤਰ ਰਿਹਾ, ਉਹਦਾ ਅਚਾਰ, ਉਹਦੀ ਚਟਨੀ ਜਿਹੜੀ ਹੈ ਉਹ ਸਾਡਾ ਹੋਮ ਸਾਇੰਸ ਡਿਪਾਰਟਮੈਂਟ ਜਿਹੜਾ ਹੈ ਉਹ ਅੰਦਰ ਹੀ ਬਣਾਉਂਦਾ ਹੈ ਤਾਂ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਔਰਗੈਨਿਕ ਚੀਜ਼ਾਂ ਜਿਹੜੀਆਂ ਉਹ ਬੱਚਿਆਂ ਨੂੰ ਦੇ ਸਕੀਏ। ਮੈਨੂੰ ਲੱਗਦਾ ਕਿ ਲੜਕੀਆਂ ਦੇ ਮਨ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਦਾ ਕੰਸਰਨ ਜਿਹੜਾ ਹੈ ਉਹ ਸ਼ਾਇਦ ਸਭ ਤੋਂ ਜ਼ਿਆਦਾ ਹੁੰਦਾ ਹੈ, being females also and being this thing ਕਿ ਵੀ ਉਹਨਾਂ ਨੇ ਕੱਲ੍ਹ ਨੂੰ ਆਪਣੀਆਂ ਫੈਮਿਲੀਜ਼ ਐਸਟੈਬਲਿਸ਼ ਕਰਨੀਆਂ ਨੇ। ਸੋ ਉਹਨਾਂ ਦੇ ਮਨਾਂ ਦੇ ਵਿੱਚ ਜਦੋਂ ਅਸੀਂ ਇਹ ਨਿਊਟ੍ਰੀਸ਼ਨ ਦੀ ਵੈਲਿਊ ਦੀ ਗੱਲ ਹੁਣੇ ਤੋਂ ਪਾ ਦਾਂਗੇ ਤਾਂ ਮੈਨੂੰ ਲੱਗਦਾ ਹੈ ਕਿ ਉਹ ਆਪਣੀ ਸਿਹਤ ਦਾ ਧਿਆਨ ਤਾਂ ਰੱਖਣਗੀਆਂ ਹੀ ਰੱਖਣਗੀਆਂ, ਬਲਕਿ ਆਪਣੇ ਪਰਿਵਾਰਾਂ ਦੇ ਵਿੱਚ ਜਾ ਕੇ ਵੀ ਇਸ ਚੀਜ਼ ਦਾ ਜ਼ਰੂਰ ਪ੍ਰਚਾਰ ਕਰਨਗੀਆਂ ਕਿ ਕਿਸ ਤਰ੍ਹਾਂ ਨਿਊਟ੍ਰੀਸ਼ਨ ਵਾਲੀ ਡਾਈਟ ਲੈਣ ਦੇ ਨਾਲ ਅਸੀਂ ਆਪਣਾ ਐਨਰਜੀ ਲੈਵਲ ਵਧਾ ਸਕਦੇ ਹਾਂ, ਅਸੀਂ ਬਿਮਾਰੀਆਂ ਤੋਂ ਦੂਰ ਹੋ ਸਕਦੇ ਹਾਂ ਔਰ ਅਸੀਂ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਤੰਦਰੁਸਤ ਹੋ ਕੇ ਆਪਣੇ ਕੰਮਾਂ ਨੂੰ ਪੂਰਾ ਕਰ ਸਕਦੇ ਹਾਂ। ਸੋ ਮੈਂ ਯੂਜੀਸੀ ਦੇ ਇਸ ਕਦਮ ਦੀ ਬਹੁਤ ਬਹੁਤ ਸ਼ਲਾਘਾ ਕਰਦੀ ਹਾਂ ਔਰ ਆਪਣੇ ਵਰਗੀਆਂ ਹੋਰ ਇੰਸਟੀਟਿਊਸ਼ਨਸ ਨੂੰ ਇਹ ਬੇਨਤੀ ਵੀ ਕਰਾਂਗੀ, ਇਹ ਰਿਕੁਐਸਟ ਵੀ ਕਰਾਂਗੀ ਕਿ ਅਸੀਂ ਇਹਦੀ ਪਾਲਣਾ ਜਿਹੜੀ ਹੈ ਉਹ ਜ਼ਰੂਰ ਕਰੀਏ। ਪਰ ਮੈਨੂੰ ਇਸ ਕਹਿ ਇਹ ਕਹਿਣ 'ਚ ਵੀ ਕੋਈ ਗੁਰੇਜ਼ ਨਹੀਂ ਹੈ ਕਿ ਸਟੈਪ ਬਾਏ ਸਟੈਪ ਹੀ ਅਸੀਂ ਇਹਨਾਂ ਚੀਜ਼ਾਂ ਵਾਲੇ ਪਾਸੇ ਜਾ ਸਕਦੇ ਹਾਂ। ਬਰਗਰਸ ਨੂੰ, ਪਿਜ਼ਾ ਨੂੰ, ਇਹੋ ਜਿਹੀਆਂ ਚਾਈਨੀਜ਼ ਜਿਹੜੀਆਂ ਡਿਸ਼ਿਜ਼ ਬਣਦੀਆਂ ਨੇ ਜਿਹਦੇ 'ਚ ਅਜੀਨੋਮੋਟੋ ਨਾਮ ਦੀਆਂ ਚੀਜ਼ਾਂ ਪਾਈਆਂ ਜਾਂਦੀਆਂ ਨੇ, ਜਿਹੜਾ ਕਿ ਸਾਨੂੰ ਮਾਨਸਿਕ ਤੌਰ 'ਤੇ ਸਟਰੈਸ ਦੇ ਵਿੱਚ ਲੈ ਆਉਂਦੀਆਂ ਨੇ। ਸਾਡਾ ਸਟਰੈਸ ਲੈਵਲ, ਸਾਡਾ ਹਾਰਮੋਨ ਲੈਵਲ ਜਿਹੜਾ ਉਹ ਬਹੁਤ ਜ਼ਿਆਦਾ ਇੰਬੈਲੈਂਸ ਹੋ ਜਾਂਦਾ ਹੈ। ਸੋ ਇਹਨਾਂ ਚੀਜ਼ਾਂ ਤੋਂ ਅਸੀਂ ਆਪ ਵੀ ਦੂਰ ਰਹੀਏ, ਆਪਣੇ ਬੱਚਿਆਂ ਨੂੰ ਵੀ ਦੂਰ ਰੱਖੀਏ ਔਰ ਬੱਚਿਆਂ ਦੇ ਮਾਧਿਅਮ ਦੇ ਨਾਲ ਅਸੀਂ ਇੱਕ ਹੈਲਦੀ ਸਮਾਜ ਦੀ ਸਿਰਜਣਾ ਕਰੀਏ। ਬਹੁਤ ਬਹੁਤ ਸ਼ੁਕਰੀਆ।
ਸੋ ਸਾਨੂੰ ਪਤਾ ਚੱਲਿਆ ਹੈ ਕਿ ਯੂਜੀਸੀ ਨੇ ਇਹ ਗਾਈਡਲਾਈਨਸ ਦਿੱਤੀਆਂ ਹੈ ਤੇ ਕਿ ਫਾਸਟ ਫੂਡ ਕਾਲਜਸ 'ਚ, ਸਕੂਲਸ 'ਚ ਸਰਵ ਹੋਣਾ ਬੰਦ ਹੋਣਾ ਚਾਹੀਦਾ ਹੈ। ਤੇ ਐਚਐਮਵੀ ਦੇ ਵਿੱਚ ਤੇ ਇਹ ਚੀਜ਼ ਅੱਜ ਦੇ ਨਹੀਂ, ਬਹੁਤ ਹੀ ਸਾਲਾਂ ਤੋਂ ਚੱਲ ਰਹੀ ਹੈ ਕਿ ਅਸੀਂ ਮਿਲਟਸ ਨੂੰ ਪ੍ਰਮੋਟ ਕਰ ਰਹੇ ਹਾਂ। ਮਿਲਟਸ ਦੇ, ਜਿਹਨੂੰ ਕਿ ਅਸੀਂ ਮੋਟੇ ਅਨਾਜ ਕਹਿੰਦੇ ਹਾਂ, ਆਪਾਂ ਬੱਚਿਆਂ ਨੂੰ ਕਾਫੀ ਟਾਈਮ ਤੋਂ ਅਵੇਅਰਨੈਸ ਵਰਕਸ਼ਾਪਸ, ਸੈਮੀਨਾਰਸ ਦੇ ਰਾਹੀਂ ਇਹ ਗੱਲ ਦੱਸਦੇ ਹਾਂ ਕਿ ਮੈਦਾ ਬਹੁਤ ਖਰਾਬ ਹੈ, ਮੈਦਾ ਸਾਡੀ ਸਿਹਤ ਵਾਸਤੇ ਬਹੁਤ ਖਰਾਬ ਹੈ। ਤੇ ਇਹ ਇਹੋ ਜਿਹੀਆਂ ਚੀਜ਼ਾਂ ਜਿਵੇਂ ਕਿ ਪੀਜ਼ਾਜ਼ ਹੋ ਗਏ, ਬਰਗਰਸ, ਨੂਡਲਸ ਹੋ ਗਏ, ਇਹ ਬਹੁਤ ਜਲਦੀ ਖਾਏ ਤੇ ਜਾਂਦੇ ਹੈ, ਟੇਸਟੀ ਲੱਗਦੇ ਹੈ, ਬਟ ਇਹ ਜ਼ਰੂਰ ਹੈ ਕਿ ਇਹ ਸਾਡੀ ਸਿਹਤ ਨੂੰ ਬਹੁਤ ਜ਼ਿਆਦਾ ਨੁਕਸਾਨ ਵੀ ਪਹੁੰਚਾਉਂਦੇ ਹੈ। ਤੇ ਇਹ ਸਾਡਾ ਮੰਨਣਾ ਹੈ ਐਚਐਮਵੀ ਦੇ ਵਿੱਚ ਕਿ ਖਾਣੇ ਦੇ ਵਿੱਚ ਤੇ ਭੋਜਨ ਜਿਹਨੂੰ ਅਸੀਂ ਕਹਿੰਦੇ ਹਾਂ, ਉਹਦੇ ਵਿੱਚ ਬਹੁਤ ਫਰਕ ਹੈ। ਤੇ ਭੋਜਨ ਜਿਹੜਾ ਉਹ ਸਾਨੂੰ ਤ੍ਰਿਪਤ ਕਰਦਾ ਹੈ, ਸਾਡੀ ਆਤਮਾ ਨੂੰ ਵੀ। ਤੇ ਇਸ ਵਾਸਤੇ ਅਸੀਂ ਇੱਥੇ ਮਿਲਟਸ ਨੂੰ ਬਹੁਤ ਪ੍ਰਮੋਟ ਕਰ ਰਹੇ ਹਾਂ। ਮਿਲਟਸ ਸਾਡੇ ਜਿਸ ਤਰ੍ਹਾਂ ਕਿ ਸਾਡਾ ਇੱਕ ਆਪਣਾ ਸਟਾਰਟਅਪ ਹੈ ਜ਼ਾਇਕਾ, ਜਿਹਦੇ ਵਿੱਚ ਅਸੀਂ ਮਿਲਟਸ ਦੇ ਬਰਗਰਸ, ਮਿਲਟਸ ਦੇ ਕੇਕਸ, ਪੁਡਿੰਗਸ, ਪੋਰਿਜ ਬੱਚਿਆਂ ਨੂੰ ਨਾ ਸਿਰਫ ਸਰਵ ਕਰਦੇ ਹਾਂ, ਬਲਕਿ ਬੱਚਿਆਂ ਨੂੰ ਇਹ ਵੀ ਕਹਿੰਦੇ ਹਾਂ ਕਿ ਈਚ ਵਨ ਟੀਚ ਵਨ ਦੇ ਤਹਿਤ ਤੁਸੀਂ ਸਾਰੇ ਜਾ ਕੇ ਆਪਣੇ ਘਰਾਂ ਦੇ ਵਿੱਚ ਇਹ ਗੱਲ ਦੱਸੋ ਕਿ ਮੋਟੇ ਅਨਾਜਾਂ ਦੇ ਵੱਲ ਸਾਨੂੰ ਅੱਜ ਸ਼ਿਫਟ ਹੋ ਜਾਣਾ ਚਾਹੀਦਾ ਹੈ। ਤੇ
ਕਾਰਨ ਕੀ ਹੈਗਾ ਕਿ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਹੈਗੇ ਨੇ, ਉਹ ਜੰਕ ਫੂਡ ਵੱਲ ਨੂੰ ਜ਼ਿਆਦਾ ਵੱਧਦੇ ਜਾ ਰਹੇ ਨੇ ਤੇ ਜਿਹੜਾ ਡੇਲੀ ਨੀਡਸ ਹੈਗੀਆਂ, ਜਿੱਦਾਂ ਕਣਕ, ਅ, ਚਾਵਲ, ਜਿਹੜੇ ਇੱਦਾਂ ਦੇ ਅਨਾਜ ਹੈਗੇ, ਪ੍ਰੋਟੀਨ ਜਿਹਨਾਂ ਤੋਂ ਕੈਲਸ਼ੀਅਮ ਮਿਲਦਾ, ਉਹਨਾਂ ਤੋਂ ਵਾਂਝੇ ਪਿੱਛੇ ਹਟਦੇ ਜਾ ਰਹੇ ਨੇ।
ਦੇਖੋ, ਜਿਹੜੇ ਅੱਜ ਕੱਲ੍ਹ ਦੇ ਸਟੂਡੈਂਟਸ ਨੇ, ਇਹ ਉਹੀ ਗੱਲ ਹੈ, ਸਵਾਦ। ਇਹ ਜਿਹੜੇ ਜੰਕ ਫੂਡ ਹੈ, ਇਹਦੇ ਵਿੱਚ ਇਹੋ ਜਿਹੇ ਸੌਸਸ ਪਾਈਆਂ ਜਾਂਦੀਆਂ ਨੇ, ਇਹੋ ਜਿਹੇ ਖਾਸ ਤੌਰ 'ਤੇ ਕਈ ਚੀਜ਼ਾਂ ਜਿਵੇਂ ਅਜੀਨੋਮੋਟੋ ਹੋ ਗਿਆ, ਇਹ ਜਿਹੜਾ ਹੈ ਨਾ, ਇਹ ਇੱਕ ਵਾਰੀ ਤੇ ਜੀਭ ਨੂੰ ਜ਼ਰੂਰ ਸਵਾਦ ਦਿੰਦਾ ਹੈ, ਈਵਨ ਐਡਿਕਸ਼ਨ ਲਾ ਦਿੰਦਾ ਹੈ ਕਿ ਜਿਹੜਾ ਇੱਕ ਵਾਰੀ ਖਾਂਦਾ ਉਹਨੂੰ ਬਾਰ-ਬਾਰ ਇਹ ਖਾਣ 'ਤੇ ਮਨ ਕਰਦਾ ਹੈ। ਪਰ ਉਹਨਾਂ ਨੂੰ ਇਹ ਲੌਂਗ ਟਰਮ ਜੋ ਨੁਕਸਾਨ ਪਹੁੰਚਾ ਰਿਹਾ ਹੈ, ਇਹ ਅੱਜ ਦੇ ਯੂਥ ਨੂੰ ਸ਼ਾਇਦ ਇੰਨੀ ਜਾਣਕਾਰੀ ਨਹੀਂ ਹੈ। ਪਰ ਸਾਡਾ ਫਰਜ਼ ਹੈ in higher institutions, in colleges ਕਿ ਅਸੀਂ ਬੱਚਿਆਂ ਨੂੰ ਰਹਿ ਰਹਿ ਕੇ ਟਾਈਮ ਟਾਈਮ 'ਤੇ ਜਾਗਰੂਕ ਕਰਦੇ ਰਹੀਏ ਕਿ ਇਹ ਚੀਜ਼ ਸਾਨੂੰ ਨੁਕਸਾਨ ਦੇਗੀ ਹੀ ਦੇਗੀ।
ਐਜ਼ ਅ ਟੀਚਰ ਹੋਣ ਦੇ ਨਾਤੇ, ਐਜ਼ ਅ ਪੇਰੈਂਟਸ ਹੋਣ ਦੇ ਨਾਤੇ, ਜਿਹੜੇ ਬੱਚੇ ਹੈਗੇ ਨੇ, ਅੱਜ ਕੱਲ੍ਹ ਦੇ ਨੌਜਵਾਨ ਹੈਗੇ, ਉਹਨਾਂ ਨੂੰ ਕੀ ਅਹ, ਉਹ ਦੱਸਣਾ ਚਾਹੁੰਦੇ ਕਿ ਇਹਨਾਂ ਚੀਜ਼ਾਂ ਦੇ ਨਾਲ ਕੀ ਨੁਕਸਾਨ ਹੁੰਦਾ ਤੇ ਇਹਨਾਂ ਤੋਂ ਦ- ਪਰੇ ਹਟ ਕੇ ਦੁੱਧ ਹੋ ਗਿਆ, ਪ੍ਰੋਟੀਨ ਵਰਗੀਆਂ ਚੀਜ਼ਾਂ, ਪਨੀਰ, ਦਹੀਂ, ਇੱਦਾਂ ਦੀਆਂ ਚੀਜ਼ਾਂ ਦੀ ਵਰਤੋਂ ਕਰੋ?
ਦੇਖੋ, ਸਿੱਧੀ ਜਿਹੀ ਗੱਲ ਹੈ, ਸਾਡੇ ਸਰੀਰ ਨੂੰ ਇੱਕ ਫੂਡ ਪਿਰਾਮਿਡ ਦੇ ਤਹਿਤ ਲਿਮਿਟਿਡ ਅਮਾਉਂਟ ਦੇ ਵਿੱਚ ਫੈਟਸ, ਇੱਕ ਪਾਰਟਿਕੂਲਰ ਅਮਾਉਂਟ ਦੇ ਵਿੱਚ ਪ੍ਰੋਟੀਨ, ਇੱਕ ਪਾਰਟਿਕੂਲਰ ਅਮਾਉਂਟ ਦੇ ਵਿੱਚ ਕਾਰਬੋਹਾਈਡਰੇਟਸ ਚਾਹੀਦੇ ਹੈ, ਤਾਂ ਹੀ ਸਾਡਾ ਸਰੀਰ ਜਿਹੜਾ ਉਹ ਪੌਸ਼ਟਿਕ ਰੂਪ ਨਾਲ ਸਭ ਕੁਝ ਗਰੋ ਕਰੇਗਾ ਤੇ ਸਾਡੇ ਸਿਹਤ ਨੂੰ ਫਾਇਦਾ ਹੋਏਗਾ।
ਜੇ ਅਸੀਂ ਲਗਾਤਾਰ ਫਾਸਟ ਫੂਡ ਖਾਈ ਜਾਵਾਂਗੇ ਤੇ ਸਾਡਾ ਪੇਟ ਭਰ ਜਾਏਗਾ, ਪਰ ਸਾਨੂੰ ਨਿਊਟ੍ਰੀਸ਼ਨ ਜਿਹਨੂੰ ਕਹਿੰਦੇ ਆ ਨਾ, ਸਾਡੇ ਸੈਲਸ ਨੂੰ, ਸਾਡੇ ਲੰਗਸ ਨੂੰ, ਸਾਡੀ ਕਿਡਨੀਜ਼ ਨੂੰ, ਸਾਡੇ ਹਾਰਟ ਨੂੰ ਜੋ ਐਕਚੁਅਲ ਨਿਊਟ੍ਰੀਸ਼ਨ ਮਿਲਣਾ ਚਾਹੀਦਾ ਉਹ ਨਹੀਂ ਮਿਲ ਪਾਏਗਾ ਤੇ ਇਸ ਕਰਕੇ ਲਿਥਾਰਜੀ ਆਏਗੀ। ਤੁਸੀਂ ਜੋ ਕੰਮ ਕਰਨਾ ਚਾਹੋਗੇ, ਉਹ ਕੰਮ ਕਰ ਨਹੀਂ ਪਾਓਗੇ। ਸਿਰਫ ਫਾਸਟ ਫੂਡ ਦੇ ਤਹਿਤ ਤੁਸੀਂ ਆਪਣੀ ਜ਼ਿੰਦਗੀ ਨੂੰ ਫਾਸਟ ਫਾਰਵਰਡ ਹੀ ਕਰ ਲਓਗੇ।
ਹੁਣ ਤੁਸੀਂ ਕਹਿ ਰਹੇ ਹੋ ਕਿ ਲੰਬੇ ਸਮੇਂ ਤੋਂ ਸ਼ੁਰੂ- ਸ਼ੁਰੂਆਤ ਤੋਂ ਹੀ ਤੁਹਾਡੇ ਜਿਹੜੇ ਜੰਕ ਫੂਡ ਦੇ ਅਵੋਇਡ ਕੀਤਾ ਜਾਂਦਾ, ਪਰ ਇੱਕ ਐਜ਼ ਅ ਟੀਚਰ ਉਹਦੇ ਲੈਕਚਰ ਦਿੱਤਾ ਜਾਊਗਾ ਸਪੈਸ਼ਲ ਸਟੂਡੈਂਟ ਨੂੰ, ਕੋਈ ਸਟੂਡੈਂਟ ਨੂੰ ਕਾਲਜ ਜਾਂ ਯੂਨੀਵਰਸਿਟੀ ਵਿੱਚ ਬੰਦ ਕੀਤਾ ਜਾਏਗਾ, ਬਾਹਰੋਂ ਕੋਈ ਖਾਏ, ਸਿਹਤ ਵੀ ਖਰਾਬ ਹੋਏਗੀ ਉਹਨਾਂ ਦੀ।
ਹਾਂਜੀ। ਇਹ ਇਹ ਬਿਲਕੁਲ ਇਹੋ ਹੀ ਤੇ ਅਸੀਂ ਕਹਿੰਦੇ ਆ ਕਿ each student should become a brand ambassador. ਇੱਥੋਂ ਦਾ ਐਮਬੈਸਡਰ ਬਣ ਕੇ ਜਾਏ, ਸੁਨੇਹਾ ਲੈ ਕੇ ਜਾਏ ਕਿ ਇਸ ਚੀਜ਼ ਤੋਂ ਅਸੀਂ ਨਾ ਸਿਰਫ ਐਚ ਐਮ ਵੀ ਨੂੰ, ਨਾ ਸਿਰਫ ਜਲੰਧਰ ਨੂੰ, ਭਾਰਤ ਦੇਸ਼ ਨੂੰ ਆਜ਼ਾਦ ਕਰੀਏ ਤੇ ਆਪਾਂ ਆਹਾਰ ਵੱਲ, ਭੋਜਨ ਵੱਲ ਤੁਰੀਏ, ਨਾ ਕਿ ਫਾਸਟ ਫੂਡ ਵੱਲ।
ਮੇਰਾ ਨਾਂ ਅਰਸ਼ਦੀਪ।
ਕੀ ਨਾਮ ਹੈ?
ਮੈਮ, ਜੋ ਹਦਾਇਤਾਂ ਜਾਰੀ ਕੀਤੀਆਂ ਗਈਆਂ, ਉਸ ਨੂੰ ਕਿੱਦਾਂ ਦੇਖਦੇ ਹੋ?
ਯੂਜੀਸੀ ਵੱਲੋਂ ਇੱਕ ਗਾਈਡਲਾਈਨ ਦਿੱਤੀ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ ਕਿ ਅਹ, ਗਲਤ ਹੈ ਸਰਕਾਰ ਵੱਲੋਂ ਕਿ ਸਹੀ ਹੈ?
ਨਹੀਂ, ਮੇਰੇ ਅਕੋਰਡਿੰਗ ਤਾਂ ਬਿਲਕੁਲ ਸਹੀ ਹੈ। ਜੇਕਰ ਅਸੀਂ ਦੇਖਿਆ ਜਾਏ ਤਾਂ ਜ਼ਿਆਦਾਤਰ ਜਿਹੜੀ ਸੋਸ਼ਲ ਮੀਡੀਆ 'ਤੇ ਬੋਡੀ ਸ਼ੇਮਿੰਗ ਵਗੈਰਾ ਹੋ ਰਹੀ ਹੈ, ਉਹ ਸੋਸ਼ਲ ਮੀਡੀਆ ਪ੍ਰਮੋਟ ਕਰ ਰਿਹਾ। ਸੋਸ਼ਲ ਮੀਡੀਆ ਦੇ ਐਪਸ 'ਤੇ ਦੇਖ ਲਓ, ਬੱਚੇ ਜਿੱਦਾਂ ਸਾਡੀ ਜਨਰੇਸ਼ਨ ਦੇ ਜੋ ਹੈ ਜ਼ਿਆਦਾਤਰ ਉਹ ਇਹ ਸੋਚਦੇ ਬਹੁਤ ਕੂਲ ਹੈ ਬਾਹਰਲਾ ਖਾਣਾ ਅਤੇ ਆਪਣੀ ਮਤਲਬ ਪ੍ਰੈਫਰੈਂਸ ਜ਼ਿਆਦਾ ਉਹ ਆਪਣੀ ਫਾਸਟ ਫੂਡ ਨੂੰ ਹੀ ਦਿੰਦੇ ਆ। ਬਟ ਜਿੱਥੇ ਅਸੀਂ ਦੇਖਿਆ ਜਾਏ, ਇੰਨੇ ਇੰਨੇ ਐਥਲੀਟ ਸਾਡੇ ਹੈਗੇ ਜਿਹੜੇ ਇੰਟਰਨੈਸ਼ਨਲ ਲੈਵਲ 'ਤੇ ਖੇਡਦੇ ਆ, ਉਹ ਇੰਨੀ ਜ਼ਿਆਦਾ ਫਿਟਨੈਸ ਵੀ ਪ੍ਰਮੋਟ ਹੁੰਦੀ ਹੈ। ਲੇਕਿਨ ਇਹ ਸਾਡਾ ਹੀ ਕਹਿਣਾ ਜੇ ਅਸੀਂ ਸੋਸ਼ਲ ਮੀਡੀਆ 'ਤੇ ਜੋ ਗੰਦੀਆਂ ਚੀਜ਼ਾਂ ਵੱਲ ਹੀ ਧਿਆਨ ਦਿੰਦੇ ਹਾਂ, ਅਸੀਂ ਵਧੀਆ ਚੀਜ਼ਾਂ ਵੱਲ ਵੀ ਦੇ ਸਕਦੇ ਹਾਂ। ਅਤੇ ਜੇਕਰ ਗਵਰਮੈਂਟ ਸਾਡੇ ਲਈ ਇੱਦਾਂ ਦੀਆਂ ਚੀਜ਼ਾਂ ਲਿਆ ਰਹੀ ਹੈ ਤਾਂ ਉਹ ਸਾਡੇ ਭਲੇ ਲਈ ਲਿਆ ਰਹੀ ਆ, ਅਤੇ ਅਫਕੋਰਸ ਮੈਨੂੰ ਲੱਗ ਰਿਹਾ ਕਿ ਗਾਈਡਲਾਈਨ ਬਿਲਕੁਲ ਸਹੀ ਆ। ਅਤੇ ਜਿੱਥੇ ਦੇਖਿਆ ਜਾਏ, ਹਾਂ, ਬੈਲੈਂਸ ਡਾਈਟ ਹੋਣੀ ਚਾਹੀਦੀ ਹੈ। ਕਿਤੇ ਨਾ ਕਿਤੇ ਤੁਹਾਨੂੰ ਇੱਕ ਅੱਧੀ ਵਾਰੀ ਹੋ ਗਿਆ ਖਾ ਲਿਆ, ਪਰ ਜੇਕਰ ਅਸੀਂ ਡੇਲੀ ਖਾਣ ਲੱਗ ਪੈਣ ਤਾਂ ਮੈਨੂੰ ਲੱਗਦਾ ਕਿ ਇਹਦੇ ਨਾਲ ਤੁਹਾਨੂੰ ਐਨਸਾਈਟੀ, ਡਿਪਰੈਸ਼ਨਸ, ਜੋ ਕਿ ਤੁਹਾਨੂੰ ਕਦੀ ਅੱਗੇ ਕਰੀਅਰ ਵੱਲ ਤੁਹਾਡੇ ਧਿਆਨ ਹੀ ਨਹੀਂ ਦੇਣਾ ਚਾਹੂੰਗੀ, ਤੁਹਾਡੀ ਫੈਮਿਲੀ ਨੂੰ ਬਹੁਤ ਜ਼ਿਆਦਾ ਬੈਡ ਇਫੈਕਟ ਪੈਂਦਾ। ਜਦੋਂ ਵੀ ਸਾਡੇ ਟੀਚਰਸ ਵਗੈਰਾ ਵੀ, ਇੰਸਟੀਟਿਊਸ਼ਨ ਵੀ ਇਹੀ ਸਮਝਾਉਂਦਾ, ਮਿਲਟਸ ਨੂੰ ਪ੍ਰਮੋਟ ਕਰਦਾ। ਜ਼ਾਇਕਾ ਇੱਕ ਇੱਦਾਂ ਦੀ ਫਾਊਂਡੇਸ਼ਨ ਹੈ ਜੋ ਔਰਗੈਨਿਕ ਫਾਰਮਿੰਗ ਕਰਾਉਂਦੀ ਹੈ ਸਾਡੀ ਇੰਸਟੀਟਿਊਸ਼ਨ 'ਚ ਔਰ ਮਿਲਟਸ ਨੂੰ ਉਹ ਪ੍ਰਮੋਟ ਕਰਦੀ ਹੈ। ਜੂਸ ਕੋਰਨਰਸ ਵੀ ਸਾਡੇ ਇੰਸਟੀਟਿਊਸ਼ਨਸ ਕਾਫੀ ਹੈਗੇ ਆ ਜਿਹੜੇ ਸਾਨੂੰ ਦੱਸਦੇ ਆ ਕਿ ਉਹਨਾਂ ਵੱਲ ਪ੍ਰਮੋਟ ਕਰਦੇ ਸਾਡੇ ਟੀਚਰਸ ਕਿ ਤੁਹਾਨੂੰ ਇਹ ਕੰਜ਼ਿਊਮ ਕਰਨੇ ਚਾਹੀਦੀ ਆ, ਇਹ 'ਚ ਕਿਹੜੇ ਰਿਚ ਫਰੂਟਸ ਆ, ਨਿਊ ਰਿਚ ਨਿਊਟਰੀਐਂਟਸ ਆ ਜੋ ਤੁਹਾਨੂੰ ਹੈਲਪ ਕਰਦੇ ਆ, ਬੈਨੀਫਿਟ ਕਰਦੇ ਤੁਹਾਡੀ ਹੈਲਥ ਨੂੰ। ਅਤੇ ਬਸ ਹਾਂਜੀ, ਇਹੀ ਮੈਂ ਦੇਖਦੀ ਹਾਂ ਕਿ ਬਿਲਕੁਲ ਗਵਰਮੈਂਟ ਜਿਹੜੀ ਆ ਇਸ ਵਿੱਚ ਸਹੀ ਹੈ ਅਤੇ ਉਹਨਾਂ ਨੂੰ ਇਹ ਕਰਨਾ ਚਾਹੀਦਾ।
ਹਾਂਜੀ ਮੈਮ, ਕੀ ਨਾਮ ਹੈ?
मेरा नाम साक्षी वैद है।
ਅੱਛਾ ਜੀ, ਜੋ ਹਦਾਇਤਾਂ ਜਾਰੀ ਕੀਤੀਆਂ ਗਈਆਂ, ਉਸ ਨੂੰ ਕਿੱਦਾਂ ਦੇਖਦੇ ਹੋ?
जो यूजीसी ने हिदायतें जारी की हैं, वो बहुत ही मतलब अवेयरनेस करने के लिए बहुत ज़रूरी थी, क्योंकि because हमें पता है कि मिलेट्स को लोगों को बिल्कुल भी अवेयरनेस नहीं है। हमें उन्हें बताना चाहिए कि जंक फूड कैसे हमें अवॉइड करना चाहिए, because वो हमारी हेल्थ पर बहुत ही ज़्यादा एडवर्स इफेक्ट डालता है। और हमें पता है कि रिमोट एरियाज़ में लोगों को मिलेट्स के बारे में अवेयरनेस बिल्कुल भी नहीं है। अगर हम विलेजेस की बात करें, टाउन्स में, सिटीज़ में, तो हमें फिर पता है कि मिलेट्स का मतलब क्या है, because आजकल बच्चों को स्कूल्स में, कॉलेजेस में बताया जाता है, बट रिमोट एरियाज़ में बिल्कुल भी नहीं है। तो गवर्नमेंट को ये बिल्कुल देखना चाहिए कि कैसे rural areas as well as urban areas में कैसे लोगों को अवेयर किया जा सके मिलेट्स के लिए।